ਹਲਕਾ ਗੁਰੂ ਹਰਸਹਾਇ ਦੇ ਲਾਗਲੇ ਪਿੰਡਾਂ ਅੰਦਰ ਲੱਗੀ ਭਿਆਨਕ ਅੱਗ ਨੇ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਕਣਕ ਦੀ ਫਸਲ ਸਾੜ ਕੇ ਸੁਆਹ ਕਰ ਦਿੱਤੀ। ਇਸ ਅੱਗ ਨਾਲ ਇਕੱਲੀ ਕਿਸਾਨਾਂ ਦੀ ਕਣਕ ਦੀ ਫਸਲ ਹੀ ਨਹੀਂ ਸੜੀ, ਸਗੋਂ ਕਿਸਾਨਾਂ ਦੇ ਸੁਪਨੇ ਵੀ ਇਸ ਅੱਗ ਨੇ ਸਾੜ ਕੇ ਸੁਆਹ ਕਰ ਦਿੱਤੇ ਹਨ। ਹਵਾ ਤੇਜ਼ ਹੋਣ ਕਾਰਨ ਅੱਗ ਇੰਨੀ ਭਿਆਨਕ ਸੀ ਕਿ ਦੇਖਦੇ ਹੀ ਦੇਖਦੇ ਅੱਗ ਨੇ ਆਪਣਾ ਕਹਿਰ ਦਿਖਾਉਣਾ ਸ਼ੁਰੂ ਕਰ ਦਿੱਤਾ ਤੇ ਸੈਂਕੜੇ ਏਕੜ ਕਣਕ ਤੇ ਨਾੜ ਨੂੰ ਆਪਣੀ ਚਪੇਟ ਵਿੱਚ ਲੈ ਲਿਆ, ਜਿਸ ਵਿੱਚ ਪਿੰਡ ਬਸਤੀ ਲਾਭ ਸਿੰਘ ਵਾਲੀ, ਬਸਤੀ ਸਾਨਕੇ, ਚੱਪਾ, ਅੜਿੱਕੀ, ਚਾਵਲਾ, ਕੋਰ ਸਿੰਘ ਵਾਲਾ, ਦਿਲਾਰਾਮ, ਲਾਲਚੀਆਂ ਸਮੇਤ ਆਦਿ ਪਿੰਡਾਂ ਅੰਦਰ ਅੱਗ ਦਾ ਕਹਿਰ ਦੇਖਣ ਨੂੰ ਮਿਲਿਆ। ਕਿਸਾਨਾਂ ਵੱਲੋਂ ਪਿੰਡਾਂ ਦੇ ਲੋਕਾਂ ਦੀ ਸਹਾਇਤਾ ਨਾਲ ਅੱਗ ਤੇ ਕਾਬੂ ਪਾਉਣ ਲਈ ਟਰੈਕਟਰਾਂ ਨਾਲ ਪਹਿਲਾਂ ਨਾੜ ਤੇ ਕਣਕ ਨੂੰ ਅੱਗ ਦੇ ਅੱਗੋਂ ਘੇਰਾ ਪਾ ਕੇ ਵਾਹਿਆ ਗਿਆ ਤਾਂ ਜੋ ਅੱਗ ਤੇ ਕਾਬੂ ਪਾਇਆ ਜਾ ਸਕੇ, ਪਰ ਅੱਗ ਇੰਨੀ ਤੇਜ਼ ਗਤੀ ਨਾਲ ਫੈਲਦੀ ਗਈ ਤੇ ਦੇਖਦੇ ਹੀ ਦੇਖਦੇ ਸੈਂਕੜੇ ਏਕੜ ਕਣਕ ਤੇ ਨਾੜ ਅੱਗ ਦੀ ਭੇਂਟ ਚੜ੍ਹ ਗਏ। ਇਸ ਮੌਕੇ ਵੱਖ-ਵੱਖ ਪਿੰਡਾਂ ਦੇ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਅੱਗ ਨੇ ਸਭ ਕੁਝ ਸਾੜ ਕੇ ਸੁਆਹ ਕਰ ਦਿੱਤਾ। ਕਿਸਾਨਾਂ ਨੇ ਆਪਣੇ ਦੁੱਖੜੇ ਰੋਂਦਿਆਂ ਦੱਸਿਆ ਕਿ ਮਹਿੰਗੇ ਭਾਅ ਦੇ ਬੀਜ, ਦਵਾਈਆਂ, ਖਾਦਾਂ ਤੇ ਸਾਰੀਆਂ ਸਰਦੀਆਂ ਆਪਣੀ ਕਣਕ ਨੂੰ ਪਾਣੀ ਲਾ ਲਾ ਕੇ ਪੁੱਤਾਂ ਵਾਂਗੂ ਪਾਲਿਆ ਸੀ ਤੇ ਹੁਣ ਜਦੋਂ ਵੱਢਣ ਦੀ ਵਾਰੀ ਸੀ ਤਾਂ ਅੱਗ ਨੇ ਫਸਲ ਸਾੜ ਕੇ ਰਾਖ ਕਰ ਦਿੱਤੀ। ਕੁਝ ਕਿਸਾਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ 90,000 ਰੁਪਏ ਪ੍ਰਤੀ ਏਕੜ ਠੇਕੇ ਤੇ ਜ਼ਮੀਨ ਲੈ ਕੇ ਕਣਕ ਦੀ ਫਸਲ ਬੀਜੀ ਹੋਈ ਸੀ ਤੇ ਅੱਗ ਨੇ ਸਭ ਕੁਝ ਤਬਾਹ ਕਰ ਦਿੱਤਾ ਤੇ ਕਰਜ਼ੇ ਦਾ ਬੋਝ ਪਹਿਲਾਂ ਹੀ ਸਿਰ ਤੇ ਸੀ ਤੇ ਅੱਗ ਨੇ ਸਾਡਾ ਲੱਕ ਤੋੜ ਕੇ ਰੱਖ ਦਿੱਤਾ ਤੇ ਕਰਜ਼ੇ ਦਾ ਹੋਰ ਬੋਝ ਉੱਪਰ ਚੜ੍ਹ ਗਿਆ।
ਠੀਕ ਹੈ ਜੀ। ਤੇ 5 ਕਿੱਲੇ ਦੇ ਵਿੱਚ 2 ਕਿੱਲੇ ਮੇਰੇ ਉੱਡ ਗਏ ਆ, 3 ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ। ਤੇ ਮੈਂ ਹੁਣ ਦੱਸ ਕੀ ਲਾਉਂਗਾ? ਫਾਹੀ ਲਾਉਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ 5 ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ।
5 ਮਿੰਟ ਮੇਰੇ ਖੇਤ ਚ ਆਏ ਆ।
3 ਘੰਟੇ ਹੋ ਗਏ ਅੱਗ ਲੱਗੀ ਨੂੰ, 3 ਘੰਟੇ ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ ਆ, ਠੀਕ ਆ। ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ 2 ਕਿੱਲੇ ਉੱਡ ਗਏ, ਜਦੋਂ ਕਣਕ ਉੱਡ ਗਈ, ਉਦੋਂ ਫੇਰ ਗੈੜ ਆ ਗਈ।
ਇਹ ਜਿਹੜੀ ਜਨਤਾ ਨੇ ਬੁਝਾਈ ਹੈ। ਮੈਡਮ, ਚਾਵਲਾ ਦੀ ਹੱਦ 'ਚੋਂ ਅੱਗ ਲੱਗੀ ਹੈ ਜੀ। ਝੋਕ ਮੋੜੇ ਜਾਂਦੀ 66 ਕੇਵੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ। ਇਹਦੇ ਵਿੱਚ ਕੋਰ ਸਿੰਘ ਵਾਲਾ ਇਹਦੇ।
ਮੈਂ ਜੀ, ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਜੀ ਜੀ।
ਮੈਂ ਕਿਸਾਨ ਏਕਤਾ ਸਿੱਧੂਪੁਰ ਦਾ ਇਕਾਈ ਸੈਕਟਰੀ ਹਾਂ।
ਜੀ ਜੀ ਜੀ।
ਬੇਨਤੀ ਇਹ ਆ ਵੀ ਅੱਜ ਸ਼ਾਰਟ ਸਰਕਟ 66 ਕੇਵੀ ਜਿਹੜੀ ਝੋਕ ਮੋੜੇ ਨੂੰ ਲੈਣ ਜਾਂਦੀ ਆ ਝਾਵਲਾ ਪਿੰਡ ਦੇ ਨਜ਼ਦੀਕ ਕੱਸੀ ਕੋਲੇ, ਉੱਥੋਂ ਸ਼ਾਰਟ ਸਰਕਟ ਹੋਇਆ।
ਜੀ ਜੀ। ਠੀਕ ਹੈ ਜੀ।
ਉੱਥੋਂ ਅੱਗ ਚਲਦੀ ਚਲਦੀ ਸੇਮ ਨਾਲਾ ਕ੍ਰਾਸ ਕੀਤੀ, ਰੇਲਵੇ ਲਾਈਨ ਕ੍ਰਾਸ ਕੀਤੀ, ਮਿਸ਼ਰੀ ਵਾਲੇ ਦਾ ਕੁਛ ਏਰੀਆ ਪੈ ਕੇ ਕੋਰ ਸਿੰਘ ਵਾਲੇ ਸਟੇਸ਼ਨ ਤੋਂ ਉਰਲੀ ਸਾਈਡ ਆ ਗਈ, ਕੋਰ ਸਿੰਘ ਵਾਲੇ ਦੇ ਪਿੰਡ ਸਾਈਡ। ਉੱਥੋਂ ਆ ਕੇ ਅੱਗੇ ਕਣਕਾਂ ਖੜੀਆਂ ਸੀਗੀਆਂ, ਤਕਰੀਬਨ 55 35 40 ਕਿੱਲੇ ਇੱਕ ਘਰ ਦੇ ਸੀਗੇ। ਉਸ ਤੋਂ ਬਾਅਦ ਅੱਗੇ ਠੇਕੇ ਤੇ ਜ਼ਮੀਨ ਸੀਗੀ, ਹਰਵਿੰਦਰ ਮੁੰਡੇ ਦਾ ਨਾਂ, ਗੁਰਚਰਨ ਸਿੰਘ ਦੀ ਠੇਕੇ ਤੇ ਲਈ ਆ, ਜਸਮੇਲ ਸਿੰਘ ਦੀ ਆ ਜਿੱਥੇ ਆਪਾਂ ਕਣਕ ਖੜੀ ਆ, ਇਹ ਵੀ ਠੇਕੇ ਤੇ ਜ਼ਮੀਨ ਸੀਗੀ, ਇਹ ਵੀ ਸੜ ਗਈ। ਪ੍ਰਸ਼ਾਸਨ ਨੂੰ ਬਹੁਤ ਫੋਨ ਕੀਤੇ, ਪ੍ਰਸ਼ਾਸਨ ਮੌਕੇ ਤੇ ਨਹੀਂ ਪਹੁੰਚਿਆਗਾ। ਬਹੁਤ ਟਾਈਮ ਬਾਅਦ ਆਇਆ, ਇੱਕ ਗੱਡੀ ਪਹੁੰਚੀ ਆ, ਜਦੋਂ ਉਸ ਤੋਂ ਪਹਿਲਾਂ 250-300 ਏਕੜ ਕਣਕ ਜਲ ਚੁੱਕੀ ਆ।
ਵੀਰ ਜੀ, ਅੱਗ ਤਾਂ ਮੇਰਾ ਬਹੁਤ ਜ਼ਿਆਦਾ ਲੰਬੀ ਫੈਲ ਗਈ ਹੈ, ਪਰ ਮੈਨੂੰ ਨਹੀਂ ਪਤਾ ਕਿੱਥੋਂ ਲੱਗੀ ਹੈ। ਮੈਂ ਬਾਅਦ ਚ ਦੇਖਿਆ ਲਾਟਾਂ ਨਿਕਲ ਰਹੀਆਂ ਸੀ।
ਜੀ ਜੀ।
ਮੰਡੀ ਤੋਂ ਆ ਰਿਹਾ ਸੀ ਮੈਂ ਬੱਚੇ ਲੈ ਕੇ।
ਠੀਕ ਹੈ।
ਫਿਰ ਮੈਂ ਦੇਖਿਆ, ਮੈਂ ਘਰੇ ਬੱਚਿਆਂ ਨੂੰ ਛੱਡ ਕੇ ਉਹ ਟੈਂਕੀ ਪਾਣੀ ਦੀ ਭਰ ਕੇ ਜਨਰੇਟਰ ਚਲਾਇਆ, ਮੈਂ ਟੈਂਕੀ ਭਰ ਕੇ ਤੇ ਦੋ ਤਿੰਨ ਬੰਦੇ ਨਾਲ ਲੈ ਤੇ ਮੈਂ ਇੱਥੇ ਆ ਗਿਆ ਜੀ।
ਪਿੰਡ ਤੇ ਅੱਗ ਦੇ ਹਵਾ ਦੇ ਤੇਜ਼ ਕਾਰਨ ਅੱਗ ਬਹੁਤ ਜ਼ਿਆਦਾ ਫੈਲ ਚੁੱਕੇ ਨੇ ਜੀ। ਕੁਝ ਪਿੰਡਾਂ ਹੈ ਤੇ ਗੁਰੂ ਸਮਾਲੀ ਤੋਂ ਲੈ ਕੇ ਆਪਾਂ ਹੁਣ ਕੋਰ ਸਿੰਘ ਵਾਲਾ ਤੇ ਹੈ, ਉੱਤੇ ਵੀ ਬਹੁਤ ਅੱਗ ਨੇ ਲਾ ਚੁੱਕੇ ਨੇ। ਪਰ ਜਿਹੜੇ ਏਰੀਆ ਦੀ ਅਸੈਸਮੈਂਟ ਹੁੰਦਾ ਹੈ, ਕਿੰਨੇ ਦੇ ਰਕਬਾ ਦੇ ਖਰਾਬ ਹੋ ਗਏ ਹੈ, ਕਿੰਨੇ ਦੇ ਫਸਲਾਂ ਦੀ ਕੜੀ ਫਸਲ ਦੀ ਹੋ ਗਈ ਹੈ, ਉਹ ਆਪਾਂ ਸਾਰੇ ਪਟਵਾਰੀ ਮੌਜੂਦ ਨੇ ਫੀਲਡ ਤੇ, ਉਹ ਹੁਣ ਸਰਵੇ ਕਰਕੇ ਮੈਨੂੰ ਉਹ ਅੱਜ ਹੀ ਦੱਸਣਗੇ। ਆਪਾਂ ਜੋ ਜੋ ਕੰਪਨਸੇਸ਼ਨ ਦੇ ਆਪਾਂ ਸਰਕਾਰ ਤੋਂ ਮਿਲੂਗਾ।
ਮੈਡਮ, ਆਈਡੀਆ ਹੈਗਾ ਕਿ ਕਿੰਨਾ ਕੁ ਰਕਬਾ ਜਿਹੜੇ ਕਣਕ ਦਾ ਸੜਿਆ? ਕੋਈ ਹੈਗਾ ਆਈਡੀਆ ਇਸ ਤਰ੍ਹਾਂ ਦਾ ਕਿਸਾਨਾਂ ਕੋਲ ਤਾਂ ਜਾਣਕਾਰੀ?
ਹੁਣ ਹਾਲੇ ਤੱਕ ਆਪਾਂ ਅੱਗ ਬੁਝਾਣੇ ਵਾਸਤੇ ਸਾਰੇ ਫਾਇਰ ਬ੍ਰਿਗੇਡ ਹੈ ਉਸਮੇਂ ਕੋਸ਼ਿਸ਼ ਕਰ ਰਹੇ ਨੇ। ਜਦੋਂ ਉਹ ਫੈਲ ਨਾ ਹੋ ਜਾਏ, ਉਸ ਤੋਂ ਬਾਅਦ ਆਪਾਂ ਕਿੰਨੇ ਰਕਬਾ ਹੈ ਉਹ ਸਭ ਕੁਝ ਆਪਾਂ ਨਾ ਵਰਕਆਊਟ ਕਰਕੇ ਆਪਾਂ ਦੱਸਦੇ ਹਾਂ।
ਲਾਸਟ।